ਵੀ ਦੋਸਤੋ, ਪਿੰਡ ਕੋਟਲੀ ਅਬਲੂ ਦੇ ਵਿੱਚ ਜਿਹੜਾ ਕਿ ਬੁਲਟ ਮੋਟਰਸਾਈਕਲ ਨਿਕਲਣ ਜਾ ਰਿਹਾ।
ਆ ਲਾਈਵ ਚਲਾ ਦਿੰਦੇ ਇਹਨਾਂ ਨੂੰ, ਕਿਹੜਾ ਡਰਾ ਕੱਢਣਾ ਅੱਜ ਇਹਨਾਂ ਨੂੰ।
ਕੂਪਨ ਆਪਾਂ ਬਾਕਸ ਦੇ ਵਿੱਚ ਪਾਵਾਂਗੇ ਤੇ ਇੱਕ ਛੋਟੇ ਬੱਚੇ ਤੋਂ ਇਹ ਕੂਪਨ ਚੁਕਾਏ ਜਾਣਗੇ। ਠੀਕ ਹੈ ਜੀ, ਆਹ ਦੇਖ ਲਓ। ਤੇ ਇੱਕ ਤੁਹਾਨੂੰ ਹੋਰ ਸਾਰਿਆਂ ਨੂੰ ਗੱਲ ਦੱਸਦਾ, ਜਿੰਨੇ ਵੀ ਕੂਪਨ ਆ ਸਾਰੇ ਆਪਣੇ ਗਊਸ਼ਾਲਾ ਦੇ ਵਿੱਚ ਹੋਣਗੇ। ਠੀਕ ਹੈ ਜੀ, ਕਈ ਵਾਰ ਕਿਸੇ ਦੇ ਦਿਲ 'ਚ ਹੁੰਦੀ ਗੱਲ ਵੀ ਕੂਪਨ ਸਾਡਾ ਪਿਆ ਕਿ ਰਹਿ ਗਿਆ, ਹਨਾ। ਜਿੰਨੇ ਤੁਸੀਂ 4 ਵਜੇ ਤੋਂ ਪਹਿਲਾਂ ਪਹਿਲਾਂ ਕੂਪਨ ਕਟਾਏ ਆ, ਸਾਰੇ ਦੇ ਵਿੱਚ ਪਾਏ ਗਏ ਆ ਜੀ। ਠੀਕ ਹੈ ਜੀ, ਤੇ ਕਦੋਂ ਵੀ ਆ ਕੇ ਤੁਸੀਂ ਆਪਦਾ ਕੱਲਾ ਕੱਲਾ ਕੂਪਨ ਖੋਲ ਕੇ ਚੈੱਕ ਕਰ ਸਕਦੇ ਹੋ ਸਾਡਾ ਕੂਪਨ ਵਿੱਚ ਪਿਆ ਹੈ ਕਿ ਨਹੀਂ ਪਿਆ। ਠੀਕ ਹੈ ਜੀ, ਇੱਕ ਤੁਹਾਨੂੰ ਹੋਰ ਦੱਸ ਦਈਏ, ਜਿੰਨੇ ਵੀ ਆਪਣੇ ਨੰਬਰ ਚੱਲ ਰਹੇ ਆ, ਵੀਡੀਓ ਚੱਲ ਰਹੀਆਂ, ਆਪਣੇ ਗਊਸ਼ਾਲਾ ਦੇ ਨੰਬਰ ਹੈ। ਉਹ ਨੰਬਰ ਵੱਧ ਲਾਉਣ ਦਾ ਕਾਰਨ ਤਾਂ ਹੁੰਦਾ, ਕਈ ਵਾਰ ਨਾ ਲਗਾਤਾਰ ਫੋਨ ਆਉਣ ਲੱਗ ਪੈਂਦੇ ਆ ਤੇ ਉਹ ਫੋਨ ਇੰਨੇ ਕਾਲਾਂ ਅਟੈਂਡ ਨਹੀਂ ਕੀਤੀਆਂ ਜਾਂਦੀਆਂ, ਤਾਂ ਕਰਕੇ ਆਪਾਂ ਨੰਬਰ ਆਪਣੇ ਗਊਸ਼ਾਲਾ ਦੇ 10-15 ਨੰਬਰ ਲਾਏ ਹੋਏ ਆ ਜੀ। ਤੇ ਹੁਣ ਆਪਾਂ ਕੂਪਨ ਚੁਕਾਉਣੇ ਆ ਛੋਟੇ ਬੱਚੇ ਤੋਂ, ਤੇ ਵੀਡੀਓ ਨਾਲ ਜੁੜੇ ਰਹੋ। ਜਿਹੜਾ ਆਪਣਾ ਤੁਸੀਂ ਪਿੱਛੇ ਦੇਖ ਰਹੇ ਹੋ, 17 ਤਰੀਕ ਨੂੰ ਮਿੰਨੀ ਡਰਾ ਦੇ ਵਿੱਚ ਆਪਾਂ ਥਾਰ ਕੱਢ ਰਹੇ ਹਾਂ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਆਪਣੇ ਗਊਸ਼ਾਲਾ ਦੇ ਵਿੱਚ ਖੜੇ ਆ, ਤੁਸੀਂ ਦਿਖਾ ਸਕਦੇ ਹੋ ਆਪਣੇ ਭਰਾ ਜਿਹੜੇ ਪਹੁੰਚੇ ਅੱਗੇ ਦੂਰੋਂ ਨੇੜਿਓਂ। ਠੀਕ ਹੈ ਜੀ, ਲੈ ਪਰ ਇੱਧਰ ਨੂੰ ਕਰ।
ਇਹਨੂੰ ਹਿਲਾ ਦੇ ਬਾਈ ਮਾੜੀ ਜਿਹੀ। ਹਿਲਾ ਦੇ ਬਾਈ ਜਿਹਨੇ ਹਿਲਾਉਣੀ ਆ, ਹਿਲਾ ਦੇ।
ਬਾਈ, ਹਿਲਾ ਲਓ ਯਾਰ, ਪਹਿਲਾਂ ਬਾਹਾਂ ਟੰਗ ਲਓ।
ਹਾਂਜੀ, ਅੱਜ ਆਪਣਾ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਬੁਲਟ ਮੋਟਰਸਾਈਕਲ ਕੱਢ ਰਹੇ ਆ, ਬਿਲਕੁਲ ਨਵਾਂ ਮੋਟਰਸਾਈਕਲ ਦਿੱਤਾ ਜਾਣਾ।
ਖੜ ਜਾ ਇੱਕ ਮਿੰਟ, ਹਿਲਾ
ਜੇ ਤੁਸੀਂ ਕਈ ਵਾਰ ਕਿਸੇ ਦੀ ਇੱਛਾ ਹੁੰਦੀ ਹੈ ਵੀ ਬੁਲਟ ਨਹੀਂ ਲੈਣਾ, ਤਾਂ ਤੁਸੀਂ ਸ਼ੋਰੂਮ ਪ੍ਰਾਈਜ਼ ਨਗਦ ਕੈਸ਼ ਵੀ ਲੈ ਸਕਦੇ ਹੋ। ਠੀਕ ਹੈ ਜੀ, ਤੇ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਆਪਣੇ ਆਉਣ ਵਾਲਾ ਜਿਹੜਾ ਡਰਾ 17 ਤਰੀਕ ਨੂੰ ਮਿੰਨੀ ਡਰਾ ਦੇ ਵਿੱਚ ਆਪਾਂ ਥਾਰ ਕੱਢ ਰਹੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਮੇਨ ਡਰਾ ਦੇ ਵਿੱਚ ਵੀ ਬਹੁਤ ਥੋੜਾ ਸਮਾਂ ਤੇ ਬਹੁਤ ਥੋੜੇ ਦਿਨ ਰਹਿ ਗਏ, ਉਹਦੇ ਬਾਰੇ ਵੀ ਦੱਸਾਂਗੇ। ਤੇ ਨੰਬਰ ਆਪਣਾ ਗਊਸ਼ਾਲਾ ਦਾ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਇਹਦੇ ਤੇ ਮੰਨ ਕੇ ਚਲੋ ਵੀ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਸਕਦੇ ਹੋ ਤੁਸੀਂ ਅਗਲੇ ਡਰਾ ਦੇ ਕੂਪਨ ਲੈਣੇ। ਹਾਂ ਬੇਟਾ, ਇੱਕ ਕੂਪਨ ਚੱਕ ਕੇ ਫੜਾ ਦਿਓ।
ਜਿੱਥੋਂ ਮਰਜ਼ੀ ਚੱਕ ਲੈ ਪੁੱਤ, ਬੂਟੇ ਹੱਥ ਛੱਡ ਦੇ।
ਇੱਕ ਕੂਪਨ ਇੱਕ ਪਰਚੀ ਚੱਕ ਕੇ ਮੈਨੂੰ ਫੜਾ ਜਿੱਥੋਂ ਮਰਜ਼ੀ ਚੱਕ ਲਓ ਭਾਵੇਂ।
ਪਰਚੀ ਚੱਕ ਲੈ ਕੋਈ ਮਰਜ਼ੀ। ਵਿੱਚੋਂ ਇੱਕ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਕੂਪਨ ਆਪਾਂ ਜਿਹੜਾ ਇੱਕ ਚੱਕਿਆ ਜੀ। ਠੀਕ ਹੈ ਜੀ, ਤੇ ਆਪਾਂ ਲਾਈਵ ਚੱਲਦੇ ਦੇ ਵਿੱਚ ਇਸ ਭਰਾ ਨੂੰ ਫੋਨ ਲਾਇਆ ਜਾਊਗਾ। ਠੀਕ ਹੈ ਜੀ, ਕੂਪਨ ਹੈਗਾ ਜੀ A4523। ਆਹ ਤੁਸੀਂ ਦੇਖ ਸਕਦੇ ਹੋ ਜੀ, A4500, ਇੱਕ A4523। Phone number ਹੈਗਾ 9569670575। ਕਾਲ ਲਾਈ ਜਾਊਗੀ ਜੀ।
ਨੰਬਰ ਦਿਖਾ ਦੇ ਪਹਿਲਾਂ, ਸਹੀ ਹੈ, ਦੇਖ ਲਓ।
ਹਾਂ, 9569670575।
ਹਰਾ ਦਾ।
ਕਾਲ ਦੂਰੀ ਤੋਂ ਲਾਵਾਂਗੇ, ਕਾਲ ਨਾ ਲੱਗ ਨਹੀਂ ਰਹੀ, ਕੋਈ ਰੇਂਜ ਦੀ ਪ੍ਰੋਬਲਮ ਕਈ ਵਾਰ ਆਉਂਦੀ ਹੈ।
ਨਹੀਂ ਲੱਗ
ਹੈਲੋ।
ਹਾਂਜੀ ਬਾਈ, ਕੌਣ ਜੀ?
ਹਾਂਜੀ ਬਾਈ ਜੀ, ਕਿੱਥੋਂ ਬੋਲਦੇ ਹੋ ਜੀ?
ਹੈਲੋ।
ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਬੋਲਦੇ ਹੋ ਤੁਸੀਂ?
ਸਿਵੀਆਂ ਤੋਂ ਬਾਈ।
ਠੀਕ ਹੈ ਜੀ, ਤੁਸੀਂ ਵੀਰੇ ਕੂਪਨ ਪਾਏ ਸੀ ਕਿਤੇ?
ਹਾਂਜੀ ਬਾਈ, ਕੋਟਲੀ ਪਾਏ ਸੀਗੇ ਗਊਸ਼ਾਲਾ 'ਚ।
ਕਿਹੜੀ ਸਿਵੀਆਂ ਤੋਂ ਬੋਲਦੇ ਹੋ ਜੀ?
ਉਹ ਬਠਿੰਡੇ ਕੋਲ ਜਿਹੜੀ ਬਾਈ।
ਠੀਕ ਹੈ ਜੀ, ਤੁਹਾਨੂੰ ਪਤਾ ਹੋਊ ਵੀਰੇ, ਅੱਜ ਆਪਾਂ ਮਿੰਨੀ ਡਰਾ ਦੇ ਵਿੱਚ ਬੁਲਟ ਮੋਟਰਸਾਈਕਲ ਕੱਢਣਾ ਸੀਗਾ।
ਠੀਕ ਹੈ ਬਾਈ ਜੀ।
ਤੇ ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਬੁਲਟ ਮੋਟਰਸਾਈਕਲ ਦੇ ਜੇਤੂ ਬਣ ਚੁੱਕੇ ਹੋ। ਮਿੰਨੀ ਡਰਾ ਦੇ ਵਿੱਚ ਜਿਹੜਾ ਬੁਲਟ ਮੋਟਰਸਾਈਕਲ ਰੱਖਿਆ ਸੀ, ਉਹਦੇ ਤੁਸੀਂ ਵਿਜੇਤਾ ਬਣ ਚੁੱਕੇ ਹੋ ਜੀ।
ਮਜ਼ਾਕ ਤਾਂ ਨਹੀਂ ਕਰਦੇ ਬਾਈ?
ਨਹੀਂ ਨਹੀਂ, ਸੱਚੀ ਵੀਰੇ। ਤੇ ਕੂਪਨ ਵੀਰੇ ਆਫਲਾਈਨ ਪਾਏ ਸੀ ਕਿ ਆਨਲਾਈਨ ਪਾਏ ਸੀ?
ਨਹੀਂ, ਉਹ ਆਫਲਾਈਨ ਹੀ ਪਾਏ ਸੀਗੇ ਬਾਈ।
ਠੀਕ ਹੈ ਜੀ, ਕਿੱਥੇ ਇੱਥੇ ਪਾ ਕੇ ਗਏ ਸੀ, ਅੱਡੇ ਤੇ ਆ ਕੇ ਕਿ ਗਊਸ਼ਾਲਾ 'ਚ?
ਨਹੀਂ, ਇੱਥੇ ਗਊਸ਼ਾਲਾ 'ਚ ਪਾ ਕੇ ਸੀ ਬਾਈ।
ਠੀਕ ਹੈ ਜੀ, ਕਿੰਨੇ ਦੇ ਪਾਏ ਸੀ?
ਤੇ ਆਪਾਂ 4000 ਦੇ ਪਾਏ ਸੀਗੇ ਬਾਈ।
ਠੀਕ ਹੈ ਵੀਰੇ। ਵੀਰੇ ਹੁਣ ਇੱਕ ਮੇਰੀ ਗੱਲ ਧਿਆਨ ਨਾਲ ਸੁਣੋ, ਕਈ ਵਾਰ ਨਾ ਵਿੱਚ ਫੋਨ ਤੁਹਾਨੂੰ ਲਾਉਣਗੇ, ਕਈ ਵਾਰ ਆਉਣਗੇ ਵੀ ਅਸੀਂ ਤੁਹਾਡਾ ਬੁਲਟ ਮੋਟਰਸਾਈਕਲ ਛੱਡਣ ਆਉਣੇ ਆ ਤੇ ਸਾਨੂੰ ਪੇਮੈਂਟ ਕਰ ਦਿਓ। ਇਹੋ ਜਿਹਾ ਕਿਸੇ ਦੀ ਮੰਨ ਕੇ ਚਲੋ ਗੱਲ ਨਹੀਂ ਸੁਣਨੀ। ਜੇ ਕੋਈ ਫੋਨ ਆਉਂਦਾ ਤਾਂ ਗੱਲ ਸੁਣੋ। ਤੇ ਤੁਸੀਂ ਕੱਲ ਨੂੰ 10 ਵਜੇ ਨੂੰ ਗਊਸ਼ਾਲਾ ਦੇ ਵਿੱਚ ਪਹੁੰਚ ਜਾਓ। ਤੁਹਾਡੀ ਜੋ ਵੀ ਇੱਛਾ ਹੋਊਗੀ, ਜੇ ਤੁਸੀਂ ਬੁਲਟ ਮੋਟਰਸਾਈਕਲ ਲੈਣਾ ਚਾਹੁੰਦੇ ਹੋ ਮੋਟਰਸਾਈਕਲ ਮਿਲ ਜੂਗਾ, ਜੇ ਤੁਸੀਂ ਕੈਸ਼ ਲੈਣੀ ਚਾਹੁੰਦੇ ਹੋ ਕੈਸ਼ ਮਿਲ ਜੂਗੀ ਜੀ।
ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ ਤੇਰਾ।
ਹਾਂਜੀ, ਕੱਲ ਨੂੰ 10 ਵਜੇ ਗਊਸ਼ਾਲਾ 'ਚ ਪਹੁੰਚ ਜਾਓ ਜੀ, ਪਿੰਡ ਕੋਟਲੀ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ।
ਦੇ ਦਿਓ ਬਾਈ ਮਗਰਲੀ ਜਾਣਕਾਰੀ।
ਹਾਂਜੀ, ਹੁਣ ਆਪਾਂ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਭਰਾ ਨੂੰ ਬੁਲਟ ਮੋਟਰਸਾਈਕਲ ਨਿਕਲਿਆ, ਪਿੰਡ ਸਿਵੀਆਂ ਜੀ ਉਹਨਾਂ ਦਾ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਹੈ। ਤੇ ਹੁਣ ਆਪਾਂ ਅਗਲੀ ਦੱਸੀਏ, ਮਿੰਨੀ ਡਰਾ ਦੇ ਵਿੱਚ ਆਪਾਂ ਕੱਢ ਰਹੇ ਹਾਂ ਜੀ ਥਾਰ 4x4, ਤੇ ਇਹਦੀ ਆਪਸ਼ਨ ਦੇ ਵਿੱਚ ਆਪਾਂ ਕੈਸ਼ ਵੀ ਰੱਖੀ ਆ, ਤੁਸੀਂ ਕੈਸ਼ ਵੀ ਲੈ ਸਕਦੇ ਹੋ ਜੀ।
ਪਰਚੀਆਂ ਸਾਂਭਦੇ ਹੋ, ਪਰਚੀਆਂ ਆ ਪਰਚੀ।
ਠੀਕ ਹੈ ਜੀ, ਮੇਨ ਡਰਾ ਦੇ ਵਿੱਚ ਜੀ ਆਪਣਾ ਮੇਨ ਡਰਾ ਦੇ ਵਿੱਚ ਆ ਗਿਆ ਕਿ ਆਪਣਾ ਸਕਾਰਪੀਓ ਐਨ ਟੌਪ ਮਾਡਲ ਸਨਰੂਫ ਵਾਲੀ, ਇਹਦੇ ਨਿਕਲਣ ਦੇ ਵਿੱਚ ਵੀ ਬਹੁਤ ਥੋੜਾ ਸਮਾਂ ਬਾਕੀ ਹੈ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਸਪੈਸ਼ਲ ਮਿਨੀ ਡਰਾ ਦੇ ਵਿੱਚ ਥਾਰ ਰੱਖਤੀ ਜੀ 4x2, ਇਹਦੀ ਆਪਸ਼ਨ ਦੇ ਵਿੱਚ 36 30 ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਟਰੈਕਟਰ ਹੈ। ਪੇਜ ਆਪਣਾ ਗਊਸ਼ਾਲਾ ਵਾਲਾ ਜੀ, ਗਊਸ਼ਾਲਾ ਕਲੱਬ। ਠੀਕ ਹੈ ਜੀ, ਨੰਬਰ ਆਪਣਾ ਜੀ ਮੈਂ ਤੁਹਾਨੂੰ ਬੋਲ ਦਿੰਦਾ, ਦੋ ਨੰਬਰਾਂ ਗਊਸ਼ਾਲਾ ਦੇ ਮੇਨ, 97805 32222, 97807 32222।
ਨੰਬਰ ਦੁਬਾਰਾ ਬੋਲੋ।
97805 32222, 97807 32222। 7 ਤੇ 5 ਦਾ ਫਰਕ ਹੈ, ਮਗਰਲੇ ਨੰਬਰ ਬਿਲਕੁਲ ਸੇਮ ਹੈ ਜੀ। 17 ਤਰੀਕ ਨੂੰ ਮਿਨੀ ਡਰਾ ਦੇ ਵਿੱਚ ਆਪਾਂ ਥਾਰ ਕੱਢ ਰਹੇ ਹਾਂ ਜੀ, ਤੇ ਦੱਬ ਕੇ ਪਾਲੋ ਕੂਪਨ, ਰਹਿ ਨਾ ਜਾਇਓ। ਤੇ ਮੇਨ ਡਰਾ ਦੇ ਵਿੱਚ ਆ ਗਿਆ ਜੀ ਆਪਣੇ ਸਕਾਰਪੀਓ ਐਨ ਟੌਪ ਮਾਡਲ ਆ ਸਨਰੂਫ ਵਾਲੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਲੈ ਕੱਢ ਯਾਰ ਵੀਡੀਓ ਕਢਾ। ਬਾਹਲੀ ਲੰਮੀ ਲੈ।